ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੋ ਗਿਆ ਸੱਤ, ਸਵਾ ਸੱਤ ਦਾ ਤੇ ਕੰਮ ਕਾਰ ਜਿਹੜੇ ਆਪਣੇ ਸਟਾਰਟ ਹੋ ਗਏ ਤੇ ਅੱਜ ਸੰਡੇ ਆ। ਚਲੋ ਨਾਲੇ ਇਹਨੇ ਬਹਾਨੇ ਨਾਲ ਅੱਜ ਗੁਰਦੁਆਰਾ ਸਾਹਿਬ ਆਪਾਂ ਜਲਦੀ ਉੱਠ ਕੇ ਮੱਥਾ ਟੇਕ ਆਏ ਸੀਗੇ, ਉਧਰੋਂ ਸਾਫ ਸਫਾਈ ਕਰ ਲਈ ਤੇ ਇਧਰੋਂ ਆਪਾਂ ਕਰੀ ਜਾਂਦੇ ਸੀ ਤੇ ਚਾਚਾ ਵੀ ਪਹੁੰਚ ਗਿਆ। ਚਾਚੇ ਦੀ ਵਲੌਗ ਦੀ ਸਟਾਰਟਿੰਗ ਕੀਤੀ ਤੇ ਚਾਚੇ ਦੀ ਐਂਟਰੀ ਹੋ ਗਈ। ਬੀਬੀ ਨੇ ਵੀ ਨਹਾਉਣ ਧੋਣ ਦਾ ਕੰਮ ਹੈ ਜਿਹੜਾ ਨਿਬੇੜਤਾ ਤੇ ਆਹ ਵਾਲੀ ਜਿਹੜੀ ਚਾਚੇ ਨੇ ਕੱਲ ਜਿਹੜੀ ਆਪਣੀ ਸਰੋਂ ਖੇਤੋਂ ਲੈ ਕੇ ਆਈ ਸੀ, ਇਹ ਦਿੱਤੀ ਛੰਡ। ਛੰਡ ਹੁੰਦੀ ਹੈ ਕਿ ਛੰਡ ਛੰਡ ਦੀ ਛੰਡ ਦੀ ਹੁੰਦੀ ਆ। ਲੋ ਬਈ, ਫਿਰ ਹੁਣ ਚਾਚਾ ਆ ਗਿਆ। ਚਾਚੇ ਦੇ ਜਿਹੜੇ ਸਾਰਿਆਂ ਦੇ ਵੈਸੇ ਪਰ ਜ਼ਿਆਦੇ ਕੰਮ ਕਾਰ ਖੇਤਾਂ ਵਾਲੇ ਦੇ ਜਿਹੜੇ ਸਰੀਰ ਆ ਚਾਹ ਨਾਲ ਜੁੜਦੇ। ਆਪਾਂ ਚਾਚੇ ਨੂੰ ਚਾਹ ਬਣਾ ਕੇ ਪਿਆ ਦਈਏ, ਫਿਰ ਚਾਚਾ ਆਪਣੇ ਕੰਮ ਕਾਰ ਕਰੂਗਾ। ਇਹਦੇ ਡੈਡੀ ਅੱਜ ਹੈ ਨਹੀਂ, ਕਿਤੇ ਗਏ ਹੋਏ ਨੇ, ਆ ਜਾਣਗੇ ਬਾਰਾਂ ਇੱਕ ਵਜੇ ਤੱਕ। ਤੇ ਇੱਧਰੋਂ ਵੀ ਆਪਣੇ ਗੋਹੇ ਕੂੜੇ ਦਾ ਜਿਹੜਾ ਕੰਮ ਕਾਰ ਆ ਸਾਰਾ ਨਿਬੜਿਆ ਹੋਇਆ। ਬਸ ਪਸ਼ੂ, ਮੈਂ ਪਸ਼ੂ ਨੂੰ ਪਾਣੀ ਪਿਆਉਣ ਦੀ ਸਕੀਮ ਹੀ ਕਰਦੀ ਸੀ, ਇਹਨਾਂ ਨੂੰ ਚਾਚਾ ਆ ਗਿਆ। ਚੱਲ ਮੇਰੇ ਨਾਲ ਹੈਲਪ ਹੋ ਜੂ, ਇਹਦੇ ਨਾਲ ਚਾਚਾ ਪਾਣੀ ਪੂਣੀ ਪਿਆ ਦੂਗਾ, ਨਾਲ ਪਸ਼ੂ ਮੈਂ ਬਣਾ ਦੂੰਗੀ। ਚਲੋ ਅੱਜ ਬਸ ਹੌਲੀ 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 ਜਿਹੜੇ ਕੰਮ ਕਰੀ ਜਾਵਾਂਗੇ। ਰਾਤ ਨਵਰੀਤ ਨੇ ਇੰਨਾ ਕੁ ਜ਼ਿਆਦਾ ਤੰਗ ਕੀਤਾ ਵਿਚਾਰੀ ਨੂੰ, ਖੰਘ ਹਨਾ, ਪਤਾ ਨਹੀਂ ਕਿਉਂ, ਨਾਲੇ ਫੀਵਰ ਰਾਤ ਫੇਰ ਹੋ ਗਿਆ। ਅੱਜ ਦੇਖਦੇ ਹਾਂ ਜੇ ਫੇਰ ਹੋਇਆ ਤਾਂ ਫੇਰ ਡਾਕਟਰ ਨੂੰ ਦਿਖਾ ਕੇ ਲਿਆਉਣੇ ਆ ਉਹਨੂੰ। ਮੈਡੀਸਨ ਤਾਂ ਵਗੈਰਾ ਜੇ ਡਾਕਟਰ ਤੋਂ ਲੈ ਕੇ ਆਉਂਦੇ ਦੇਈ ਜਾਂਦੇ ਆ। ਤੇ ਖੰਘ ਆ ਜਿਹੜੀ ਸੱਚੀ ਇੰਨਾ ਕੁ ਜ਼ਿਆਦਾ ਤੰਗ ਕਰਦੀ ਹੈ, ਫਿਰ ਹੁਣ ਨਾਲ ਜਦੋਂ ਬੱਚਾ ਤੰਗ ਹੋ ਜਾਂਦਾ ਕਿੱਥੋਂ ਨੀਂਦ ਆਉਂਦੀ ਨਾ। ਰਾਤ ਮੈਨੂੰ ਡੇਢ ਵੱਜ ਗਿਆ, ਵਿਚਾਰੀ ਦੀ ਬਿੰਦ ਕੁ ਪਿੱਛੋਂ ਖੰਘ ਛਿੜ ਪਈ, ਬਿੰਦ ਕੁ ਪਿੱਛੋਂ ਫਿਰ ਇੰਨੀ ਕੁ ਜ਼ਿਆਦਾ ਔਖੀ ਹੁੰਦੀ, ਜਾਣੀ ਕਿ ਜਿਵੇਂ ਆਪਾਂ ਕਹਿੰਦੇ ਨੇ ਨਾ ਪਲਚੀ ਗਈ ਆ। ਪਾਣੀ ਪੂਣੀ ਪਿਆਇਆ ਤੇ ਉਹ ਮੈਂ ਭੁੱਲ ਜਾਂਦੀ ਹਾਂ, ਕਹਿੰਦੇ ਹੁੰਦੇ ਨਾ ਟੋਪੀ ਵਾਲੇ ਜਿਹੜੇ ਲੌਂਗ ਹੁੰਦੇ ਆ ਨਾ, ਥੋੜੇ ਜਿਹੇ ਲੌਂਗ ਭੁੰਨ ਕੇ ਨਾ ਤਵੇ ਦੇ ਉੱਤੇ, ਅੱਜ ਮੈਂ ਉਹ ਰੱਖੂੰਗੀ ਤੇ ਭੁੰਨ ਕੇ ਤੇ ਉਹਨਾਂ ਦਾ ਪਾਊਡਰ ਜਿਹਾ ਬਣਾ ਕੇ ਤੇ ਵਿੱਚ ਪਾ ਲਏ ਹਨਾ, ਥੋੜਾ ਜਿਹਾ ਨੂਣ, ਜਦੋਂ ਖੰਘ ਛਿੜਦੀ ਉਦੋਂ ਦੇ ਦੇ ਚੁੰਡੀ, ਉਹਦੇ ਨਾਲ ਖੰਘ ਨਹੀਂ ਛਿੜਦੀ। ਰਾਤ ਬਸ ਮੈਨੂੰ ਰਸੋਈ ਚ ਇਕੱਲੀ ਨੂੰ ਆਉਂਦੀ ਘੋਲ ਤੇ ਨਹੀਂ ਉਹਦੇ ਨਾਲ ਜਵਾਕ ਟਿਕ ਜੇ ਜਾਂਦਾ। ਹੁਣ ਉੱਠ ਕੇ ਆਈ ਆ, ਖੰਘ ਜ਼ੁਕਾਮ ਨੇ ਵਿਚਾਰੀ ਨੂੰ, ਬੁਖਾਰ ਨੇ ਨਾ ਅੱਧੀ ਕਰਤਾ ਜਮਾ ਹਨਾ, ਅੱਧਾ ਹੋ ਗਿਆ। ਉਧਰੋਂ ਤਾਂ ਕਲਾਸਾਂ ਸਟਾਰਟ ਹੋ ਗਈਆਂ ਤੇ ਉਧਰੋਂ ਬਿਮਾਰ ਹੋ ਗਿਆ। ਚਲ ਅੱਜ ਦੋ ਤਿੰਨ ਵਾਰੀ ਦਵਾਈ ਦੇਵਾਂਗੇ, ਜੇ ਠੀਕ ਹੋ ਗਿਆ। ਅੱਜ ਮੈਂ ਤੈਨੂੰ ਬਣਾ ਕੇ ਦਿੰਨੀ ਲੌਂਗਾਂ ਜਿਹੀ ਵਾਲੀ, ਉਹਦੇ ਨਾਲ ਨਾ ਜਦੋਂ ਖੰਘ ਨਹੀਂ ਛੱਡਦੀ ਜਵਾਕ ਟੇਕ ਵੀ ਜਾਂਦਾ, ਆਪ ਵੀ ਟੇਕ ਜਾਈਦਾ ਹਨਾ। ਜਦੋਂ ਬਿੰਦ ਕੁ ਹੋਰ ਪਾਣੀ ਪਿਆ ਤਾਂ ਦਵਾਈ ਲੈਣ ਇੱਕ ਜਮਾਂ ਮਰਨਾ ਮਨਜ਼ੂਰ ਹੈ ਜਿਵੇਂ ਕਹਿੰਦੇ ਹੁੰਦੇ, ਪਰ ਦਵਾਈ ਨਹੀਂ ਲੈਣੀ, ਬਹੁਤ ਧੱਕੇ ਨਾਲ ਦਵਾਈ ਦਿੰਦੇ ਆ। ਰਾਤ ਨੂੰ ਮੈਂ ਕਿਹਾ ਵੀ ਦਵਾਈ ਲੈ ਲੈ ਖੰਘ ਵਾਲੀ, ਵੀ ਟੇਕ ਜੀ ਆ ਜਾਊਗੀ, ਪਰ ਨਹੀਂ। ਲੋ ਜੀ ਆਪਾਂ ਉਹ ਤਾਂ ਪੈਣ ਲੱਗੇ ਲੈਤੀ ਪੁੱਤ, ਰਾਤ ਨੂੰ ਗਿਆ ਸੀ ਜਦੋਂ ਤੈਨੂੰ ਖੰਘ ਛਿੜੀ ਜਾਂਦੀ ਸੀ।
ਲੈ ਲਈ ਸੀ ਮੈਂ।
ਚਲ ਚਾਚੇ ਨੂੰ ਫੜਾਈਏ ਚਾਹ, ਫਿਰ ਮੈਂ ਕੰਮ ਕਰਾਂ।
ਓਡੋ ਪੈਰਾਸੀਟਾਮੋਲ।
ਪੈਰਾਸੀਟਾਮੋਲ ਤਾਂ ਬੁਖਾਰ ਤੋਂ ਸੀ। ਲੋ ਜੀ, ਇੱਧਰੋਂ ਸਾਰੀ ਸਾਫ ਸਫਾਈ ਹੋ ਗਈ, ਟਾਈਮ ਹੋ ਗਿਆ ਸਵਾ ਗਿਆਰਾਂ ਦਾ ਤੇ ਹੁਣ ਜਾ ਕੇ ਮੈਂ ਕੰਮ ਨਿਬੇੜ ਕੇ ਹਟੀ ਆ। ਕੱਲਾ ਚੌਂਤਰੇ ਤੇ ਪੋਚਾ ਰਹਿ ਗਿਆ। ਇਹਨਾਂ ਦੇ ਗੀਤ ਸੁਣੋ, ਗਾਇਓ। ਇਹਨਾਂ ਦੇ ਸਿਰ ਤੇ ਤੇਲ ਲਾ ਕੇ ਦਿੱਤਾ ਬੀਬੀ ਨੇ ਤੇ ਨਹਾਈ ਧੋਈ ਵਾਲਾ ਗੀਤ ਗਾਈ ਜਾਂਦੇ ਆ। ਇੱਥੇ ਵਿਛਾ ਕੇ ਖਲਾਰੇ ਪਾਈ ਬੈਠੀਆਂ ਸੀ ਖੇਡਾਂ ਦੇ ਤੇ ਉੱਧਰ ਚਾਚਾ ਵਿਚਾਰਾ ਲੱਗਿਆ ਪਿਆ। ਧੁੱਪ ਵੀ ਬਹੁਤ ਹੋ ਗਈ ਤੇ ਸਰੋਂ ਛੰਡੀ ਹੈਗੀ। ਉਧਰ ਚਾਚੇ ਕੰਨੀ ਕਰ ਦੋ ਪੱਖਾ।
ਚਾਚੇ ਨੇ ਆਖਿਆ ਹੀ ਨਹੀਂ।
ਚਾਚੇ ਨੇ ਆਖਿਆ ਨੀ। ਚੱਕੋ ਸਾਰਾ ਸਮਾਨ ਇਹ। ਸਮਰੀਤ
ਮੈਂ
ਹੋ ਗਈ ਠੀਕ, ਦਸ ਮਿੰਟਾਂ ਨੂੰ ਟੇਢੀ ਜੀ ਹੋ ਕੇ ਪੈ ਜਾਏਗੀ। ਉਧਰ ਕਰੋ ਚਾਚੇ ਕੰਨੀ ਪੱਖਾ। ਅੱਜ ਮੈਂ ਕੱਪੜੇ ਅੰਦਰ ਹੀ ਪਾ ਲਏ ਸੀ। ਸਰੋਂ ਤੇ ਬੜੀ ਤਿਲਕਣ ਆ ਗਈ। ਹਟ ਜਾ, ਹਟ ਜਾ, ਹਟ। ਏ ਨਾ ਪੁੱਤ ਨਾ, ਹਟ ਜਾ ਕੁੱਟੂ ਚਾਚਾ। ਹਟ ਨੀ ਮਿੱਧੀ ਨਗਾਉਂਗਾ ਸਰੋਂ ਨੂੰ। ਲੈ ਨੀ ਭੈਣੇ, ਰਸੋਈ ਚ ਪੋਚਾ ਲਾਵਾਂ ਤੇ ਫਿਰ ਬੱਚਿਆਂ ਨੂੰ ਨਵਾਵਾਂਗੇ। ਤਾਂ ਬਾਰਾਂ ਸਾਢੇ ਬਾਰਾਂ ਹੋ ਜਾਣੇ। ਹਾਂ,
ਆ ਤੁਹਾਡੀ ਚਾਹ ਪਈ ਆ, ਨਹਾ ਕੇ ਪੀ ਲਓ। ਕਿੰਨਾ।
ਗਰਮੀ ਲੋਡਾ ਸੁੱਚੇ ਤੇਲ ਮਲ ਦੇਂਗੀ। ਸਮਰੀ ਨਵਰੀਤ ਨੂੰ ਤਾਂ ਲਿਆ।
ਬਣਾ ਬਣਾਉਣਾ ਉਹ ਦੋ ਮਿੰਟ ਬਣੇ ਕੇ। ਨਬੂ, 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 ਆ ਜਾ, ਆਪਾਂ ਅ, ਉਹ ਆਪਾਂ ਆਪਣੀ ਵੀਡੀਓ ਬਣਾਉਂਦੇ ਆ, ਜਾ ਆਪਾਂ ਖਾਵਾਂਗੇ। ਨਹੀਂ, ਮੇਰਾ ਜੀ ਨਹੀਂ ਲੱਗਦਾ। ਇਹ ਸਾਰ ਮੈਂ ਮੈਮ ਜੀ ਸਾਰੇ ਦਿਨ ਨਾ ਫੋਨ ਹੀ ਦੇਖੀ ਜਾਂਦੀ ਰਹਿੰਦੀ ਹੈ, ਲੁੱਡੋ ਲੁੱਡੋ, ਤੇ ਮ- ਇਹ ਮੇਰੇ ਵਰਗਾ ਕੋਈ ਕੰਮ ਨਹੀਂ ਕਰਦੀ ਬਲੌਗ ਬਣਾਉਣ ਦਾ।
ਕੀ ਕੰਮ ਨਹੀਂ ਕਰਦੀ ਮੈਂ, ਦੱਸੀ?
ਆ ਜਾ, ਆਪਾਂ ਬਲੌਗ ਬਣਾਉਣੇ ਤੇ ਇਹ ਵੀ ਬਣਾਵਾਂਗੇ। ਇਹ ਮੈਮ ਦੇਖਾਂਗੇ, ਬਾਅਦ ਚ ਦੇਖ ਲਾਂਗੇ। ਮੈਂ ਮੈਮ ਦੱਸੂ। ਆ ਜਾ।
ਸਾਢੇ ਗਿਆਰਾਂ ਹੋ।
ਓਏ ਅੱਧਾ ਗਾਣਾ ਹੈ। ਹਾਈ ਮੰਮੀ, ਕੀ ਗਾਣਾ?
ਚੁੱਲ੍ਹੇ ਚੌਂਕੇ ਕੋਲੇ ਆਈਦਾ। ਪੱਖਾ ਇੱਧਰ ਚੱਲੀ ਜਾਂਦਾ।
ਮੋਰਾਂ ਨੇ ਪਹਿਲਾਂ ਪਾਲੀਆਂ, ਚੱਲ ਮੋਰਾਂ ਨੇ ਪਹਿਲਾਂ ਪਾਲੀਆਂ, ਚਾਚਾ ਰੋਵੇ।
ਪੱਖੇ ਦੀ ਆਵਾਜ਼ ਆਉਂਦੀ ਪੁੱਤ।
ਮੋਰਾਂ ਨੇ ਪਹਿਲਾਂ ਮਛਲੀ।
ਮੰਮਾ ਜੀ, ਕੀ ਕਰਿਆ ਨਾ ਤੁਸੀਂ?
ਇੱਥੇ ਤਾਂ ਮੈਥੋਂ ਪੋਚਾ ਨਹੀਂ ਲੱਗਦਾ ਹੁੰਦਾ ਚੁੱਲ੍ਹੇ ਚੌਂਕੇ ਤੇ ਆ ਕੇ ਤਾਂ ਨਾ ਮੈਂ ਜਮਾਂ ਸਾਰੇ ਕੰਮ ਕਰਕੇ ਮੈਂ ਨਹਾ ਧੋ ਜਾਣੀ ਹਾਰ ਕੇ ਦੋ ਬਾਲਟੀਆਂ ਡੋਲ ਕੇ ਪਾਸੇ ਦੋ ਬਾਲਟੀਆਂ ਡੋਲ ਕੇ ਇੱਥੋਂ ਧੋ ਹੀ ਦਿੰਦੀ ਹੁੰਦੀ, ਕੰਮ ਹੀ ਨਹੀਂ ਲੱਗਦਾ। ਪਤਾ ਨਹੀਂ ਕਾਹਤੋਂ ਮੈਂ ਹੁਣ ਉਹ ਦੂਜੇ ਪੱਥਰ ਜੇ ਤੇ ਟਾਈਲਾਂ ਜਾਂ ਤੇ ਫਰਸ਼ ਛੇਤੀ ਪੋਚਾ ਵੱਜ ਜਾਂਦਾ, ਇੱਥੇ ਹੋਰ ਹੀ ਲੱਗਦਾ, ਧੋਤਾ ਹੀ ਜਾਂਦਾ, ਰੱਖ ਦਿਨਾਂ ਤੇ ਜਾਂਦੀ ਹੈ ਗੱਲ ਸਿੱਧੀ।
ਅੱਛਾ।
ਉੱਥੇ ਤਾਂ ਚਲੋ ਲਾ ਵੱਜ ਹੀ ਜਾਂਦਾ ਹਜੇ।
ਰੋ
ਬਾਥਰੂਮ 'ਚ ਵੜੋ ਕਰਾ ਹੁਣ ਤੂੰ ਨਾ
ਠੀਕ ਹੈ ਮੰਮੀ।
ਨਵੂ ਹਟ ਜਾ, ਸਰੋਂ ਚ ਨਾ ਵੜ ਜੀ ਪੈਰ ਗਿੱਲੇ ਲੈ ਕੇ।
ਚਲੋ ਜੀ, ਹੁਣ ਆਪਾਂ ਨਹਾਉਣਾ ਤੇ ਫਿਰ ਆਪਾਂ ਮਿਲਦੇ ਘੰਟੇ ਬਾਅਦ।
ਲਓ ਜੀ, ਟਾਈਮ ਹੋ ਗਿਆ ਬਾਰਾਂ ਦਾ ਤੇ ਹੁਣ ਜਿਹੜੇ ਆਪਣੇ ਜਾ ਕੇ ਸਾਰੇ ਕੰਮ ਕਰ ਜਿਹੜੇ ਨਿਬੜੇ ਨੇ, ਬੱਚਿਆਂ ਨੂੰ ਵੀ ਨਵਾਤਾ ਸੀ ਤੇ ਆਪਣੇ ਜਿਹੜਾ ਆਪਦਾ ਸਿਰ ਧੋ ਲਿਆ। ਹਾਂਜੀ, ਪੀ ਲਈ ਚਾਹ ਤੁਸੀਂ?
ਓਕੇ।
ਹੁਣ ਬਈ ਸੌਣਾ ਹੈ, ਠੀਕ ਹੈ? ਆਪਦਾ ਉੱਠ ਕੇ ਹੋਮਵਰਕ ਕਰ ਲਿਓ, ਮੈਂ ਵੀ ਘੰਟਾ ਟਿਕਣਾ, ਤੁਸੀਂ ਤੁਸੀਂ ਵੀ ਟਿਕ ਜਾਓ, ਠੀਕ ਹੈ? ਆ ਪ੍ਰਿੰਟ ਕਿੱਧਰੋਂ ਆ ਗਈ ਹੋਈ ਆਪਣੇ ਕਮਰੇ 'ਚ? ਆਹ ਫਿਰਦੀ ਹੈ।
ਸਿਮੂ, ਇਹਦੇ ਵਿੱਚ ਤਾਂ ਬਲੂ ਕਲਰ ਹੀ ਸੋਹਣਾ ਲੱਗਦਾ।
ਚਾਚੇ ਨੇ ਵੀ ਵਿਚਾਰੇ ਨੇ ਆਪਦੀ ਸਰੋਂ ਦਾ ਕੰਮ ਨਿਬੇੜਤਾ, ਬਸ ਹੁਣ ਇਹ ਵੀ ਵਿਚਾਰਾ ਘੰਟਾ ਘੜੀ ਰੈਸਟ ਕਰ ਲੂਗਾ, ਜਾਂ ਪਤਾ ਹੀ ਹੈ ਹੁਣ ਕਣਕ ਜਾਣੀ ਕਿ ਆਈ ਪਈ ਹੈ।
ਤੇ ਸਿਮੂ, ਮੈਂ ਤੈਨੂੰ ਦੱਸਿਆ, ਇਸ ਲਈ ਇਹਦੇ ਵਿੱਚ ਹੀ, ਇਹਦੇ ਵਿੱਚ ਹੀ, ਇਹਦੇ ਵਿੱਚ ਥੋੜਾ ਜਿਹਾ ਗੱਲ ਨਹੀਂ ਕਰਨਾ, ਸਾਰੀ ਡਰਾਇੰਗ ਕਰ।
ਇਹਨਾਂ ਦੇ ਆਪਦੇ ਕੰਮ ਕਾਰ ਆ, ਢੋਲ ਢੂਲ ਵਿਹਲੇ ਕਰਨਗੇ ਅੱਜ ਤੇ ਇਹਦੇ ਡੈਡੀ ਵੀ ਆਉਣ ਵਾਲੇ ਆ, ਕੱਲ੍ਹ ਦੇ ਗਏ ਸੀ ਕਿਤੇ ਬਾਹਰ ਤੇ ਜਦੋਂ ਉਹ ਆ ਗਏ ਫਿਰ ਉਹ ਆਪਦੇ ਜਿਹੜੇ ਕੰਮ ਕਾਰ ਆਪਦੇ ਵਿਉਂਤ ਦੇ ਨਾਲ ਸਾਰੇ ਕਰ ਲੈਣਗੇ।
ਸਿਮੂ, ਮੈਂ ਕਰਨਾ। ਮੈਂ ਵੀ ਆਉਂਗੀ ਕੋਈ ਨਾ।
ਹਨਾ ਨਵਰੀਤ ਕੁਰੇ? ਪਤਾ ਨਹੀਂ, ਮੈਂ ਤਾਂ ਕੀਤੀ ਨਹੀਂ ਕਾਲ।
ਕੀ ਮੈਨੂੰ ਤਾਂ ਗੱਲ ਹੀ ਨਹੀਂ ਸਮਝ ਆਈ।
ਡੈਡੀ ਤੇਰਾ
ਹਾਂ, ਫਿਰ ਬਾਅਦ ਚ ਮੈਂ ਚੁੱਪ ਕਰਕੇ ਲੱਡੂ ਖਾ ਲਿਆ।
ਕਾਹਤੋਂ ਰੋਈ ਹੈਂ?
ਫਿਰ ਮੈਂ ਬਾਅਦ ਚ ਚੁੱਪ।
ਰਾਤ ਇਹਨਾਂ ਰੋਈ, ਕਿਉਂ ਰੋਈ?
ਡੈਡੀ, ਡੈਡੀ।
ਟੰਗਣ ਫੀਵਰ ਹੋਇਆ ਸੀ ਉਦੋਂ ਤੈਨੂੰ। ਚਲੋ ਚਾਚਾ ਤਾਂ ਗਿਆ ਓਏ।
ਸਿਮੂ, ਆ ਕਿੰਨੀ ਸੋਹਣੀ ਡਰਾਇੰਗ ਹੈ।
ਚਾਚਾ ਬਾ ਮੰਮੀ ਬਾਹਰ ਬੰਦ ਕਰਿਓ ਹੁਣ, ਚਾਚਾ ਗਿਆ। ਚਾਚਾ ਤਾਂ ਗਿਆ, ਮੈਂ ਕਿਹਾ ਬ- ਡੋਰ ਡੋਰ ਸਕੂਲ ਵਾਲੀ ਗੱਲ, ਬਾਹਰ ਬੰਦ ਕਰਿਆ ਉਹ ਬੀਹੀ ਵਾਲਾ। ਉਹ ਤਾਂ ਗਿਆ ਚਾਚਾ।
ਸਕੂਲ ਦੀ ਯਾਦ ਆਉਂਦੀ ਹੈ ਨਾ। ਕਰੋ ਸਾਰੇ ਦਿਨ ਫੋਨ ਹੀ ਦੇਖੀ ਜਾਂਦੇ।
ਲਓ ਜੀ, ਰੈਸਟ ਵਗੈਰਾ ਕਰਨ ਤੋਂ ਬਾਅਦ ਚਾਹ ਪਾਣੀ ਪੀ ਲਿਆ, ਦਲੀਆ ਸ਼ਲੀਆ ਖਾ ਲਿਆ। ਅੱਜ ਬਣਾਇਆ ਸੀ ਮਿੱਠਾ ਦਲੀਆ, ਕਿਉਂਕਿ ਜਦੋਂ ਨਮਕੀਨ ਚੀਜ਼ ਬਣਾਉਣੇ ਆ ਤਾਂ ਉਹ ਸੌਸ ਨਾਲ ਖਾਣੀ ਪੈਂਦੀ ਹੈ ਨਾ ਫਿਰ ਨਵਰੀਤ ਦਾ ਕਰਕੇ, ਤਾਂ ਕਰਕੇ ਅੱਜ ਮਿੱਠਾ ਦਲੀਆ ਬਣਾਇਆ ਸੀ। ਵਧੀਆ, ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਸੀ। ਤੇ ਹੁਣ ਆਪਾਂ ਇਹਨਾਂ ਦੇ ਜਲਦੀ ਜਲਦੀ ਸਿਰ ਵਾਹ ਦਈਏ ਤੇ ਫਿਰ ਮੈਂ ਕਿਹਾ ਮੈਂ ਹੁਣ ਜਲਦੀ ਜਲਦੀ ਇਹਨਾਂ ਦੇ ਸਿਰ ਵਾਹ ਦਾਂ ਤਾਂ ਫ੍ਰੀ ਹੋ ਜਾਈਏ, ਫਿਰ ਵਲੌਗ ਅਪਲੋਡ ਕਰਾਂਗੇ, ਠੀਕ ਹੈ? ਓਕੇ,
ਮੰਮੀ, ਨਬੂ ਨੇ ਕਹਿ ਦੋ ਕਿ ਬਾਹਲਾ ਫੋਨ ਦੇਖਣ ਲੱਗ ਪਿਆ।
ਠੀਕ ਹੈ,
ਉਹਨਾਂ ਨੂੰ ਕਹਿ ਬੰਦ ਕਰ।
ਠੀਕ ਹੈ। ਚੰਡੀਗੜ੍ਹ ਤੋਂ ਆਏ ਸਿੱਧੇ ਪਸ਼ੂਆਂ ਤੇ ਲਾਏ।
ਲੀੜੇ ਵੀ ਨਹੀਂ ਲਾਏ, ਸਿੱਧੇ ਪਸ਼ੂਆਂ ਤੇ ਆਏ।
ਹਾਂ ਨਵਰੀਤ ਰੋ ਰੋ ਨਾ ਕੱਲ ਦੀ ਨੇ ਬੁਰਾ ਹਾਲ ਕਰ ਰੱਖਿਆ ਉਹਦੇ ਡੈਡੀ ਦੇ ਨਾਲ। ਇਹ ਹਾਏ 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 ਹਾਏ, ਆਏ ਜਾਂਦੀਆਂ ਗਾ ਸ਼ੂਕਦੀਆਂ। ਕੀ ਆ ਗਿਆ ਤੇਰਾ ਡੈਡੀ? ਆ ਸੀ
ਆ ਮੇਰਾ ਪੁੱਤ
ਗਾਂ ਖੋਲਦੇ ਆ ਪੁੱਤ, ਖੜ ਜਾ।
ਟਿੱਡਾ ਓਏ ਟਿੱਡਿਆ।
ਚੱਲ ਆ ਜਾਓ।
ਕੀ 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 ਲੈ ਤੈਨੂੰ ਬਿਨਾਂ ਬਣਾਏ ਮੈਂ ਸੂਈ ਲੈ ਗਈ।
ਹਮ।
ਅਸੀਂ ਗੁੱਡੀਆਂ ਦੇ ਕੱਪੜੇ ਖਾਣੇ ਆ।
ਆਪਦੇ ਨਾ ਖਵਾਲਿਓ ਬਿਨਾਂ ਬੁਲਾਏ ਨੂੰ, ਉਹ ਕਿਹੜਾ ਸਿਆਉਣਾ ਸੀਗਾ।
ਕਿਹੜੇ?
ਆ ਮੇਰੇ ਪੁੱਤ,
ਹਾਏ ਮੈਂ
ਮੇਰੀ ਟੂਈ।
ਡੈਡੀ, ਇਹ ਤਾਂ ਪਿਕਨਿਕ ਬਣਾਈ ਜਾਂਦਾ ਸੀ।
ਘੰਟਾ ਰੋਈ ਹੈ, ਘੰਟਾ, ਇਹ ਘੰਟਾ
ਪਿਕਨਿਕ ਨਾ ਮਨਾਈ ਜਾਂਦਾ ਪਿਕਨਿਕ।
ਕ੍ਰਿਕਟ ਕ੍ਰਿਕਟ ਜੀ ਜੀ ਜੀ।
ਨਾ।
ਮੇਰੇ ਸੋਹਣੇ ਪੁੱਤ ਏ ਜੀ ਜੀ ਅੰਦਰ ਪਈਆਂ, ਖਾ ਲਓ।
ਯਾ
ਇਹ ਰੁਕ ਜਾ ਇੱਕ ਮਿੰਟ, ਮੈਂ ਆ ਗਈ। ਹੁਣ ਤਾਂ ਜਮਾਂ ਨੀ ਰੁਕਦੀਆਂ। ਉਹ ਬੈੱਡ ਤੇ ਪਈਆਂ। ਉੱਥੇ ਨੀ, ਉੱਥੇ ਨੀ ਆ ਸੀ ਅਸੀਂ ਜੈਲੀ, ਬਟ ਮੈਨੂੰ ਤਾਂ ਆਹੀ ਸਵਾਦ ਲੱਗਣਗਾ।
ਕੀ ਹੈ? ਆ ਤਾਂ
ਕੈਂਡੀ ਐ ਆ ਤੇ ਡੈਡੀ ਨੇ ਖਾਣੀ ਆ।
ਅਸੀਂ ਤਾਂ ਨਹੀਂ ਖਾਂਦੇ।
ਮੈਨੂੰ ਤਾਂ ਜਮਾਂ ਚੰਗੀ ਲੱਗਦੀ ਹੈ ਜੈਲੀ। ਜੈਲੀ ਦਿਖਾ ਦੋ। ਆ ਚਾਹ ਨਾ ਡੋਲ ਦੇ ਤੇ ਡੈਡੀ ਦੀ ਚੱਕ ਚ।
ਵਾਹ, ਖਾਂਦੇ।
ਖੁਸ਼?
ਹਾਂ।
ਹੂੰ ਹੂੰ ਇਹ ਪੁੱਤ ਤੂੰ ਜੱਗ ਚ ਨਾ ਵੱਜੀ ਪਲੀਜ਼।
ਹੂੰ ਹੂੰ।
ਆ ਮੈਨੂੰ ਦੇ ਦੇ ਔਰੰਜ ਵਾਲੀਆਂ ਤਾਂ।
ਅਸੀਂ ਵੀ ਖਾਵਾਂਗੇ, ਅਸੀਂ ਵੀ ਖਾਵਾਂਗੇ।
ਹੂੰ ਦੇਖ।
ਜਲੀ ਵਾਲ ਤਾਂ ਮੈਂ ਨਹੀਂ ਆਦਾ ਪਈ।
ਹੂੰ ਲਾਲਾਂ ਜਿਹੀਆਂ।
ਹੂੰ ਹੂੰ ਜਲੀ ਐਨਾ ਸਵਾਦ ਆ। ਫਿਰ ਵੀ ਗਰੀਨ ਲੈ ਬਾਲੀ ਟੇਸਟੀ ਆ। ਖੋਲ ਜਾ।
ਹੌਲੀ ਪੁੱਤ, ਐਂ ਧੱਕਾ ਕਾਹਤੋਂ ਕਰਦੀ ਆਂ ਇਹਦੇ ਕੁੜ ਕੇ ਤੂੰ ਚਾਹ ਡੋਲੇਂਗੀ। ਆ ਤਾਂ ਸੌਸ ਲੈ ਕੇ ਆਇਆ ਤਾ ਡੈਡੀ ਮੇਰੇ ਵਾਸਤੇ। ਲੈ ਮੈਂ ਖੋਲ ਕੇ ਦੇਵਾਂ। ਪੱਖਾ ਛੱਡੀ। ਹਾਏ ਗਰਮੀ। ਖੰਘ ਦੇਖ ਲੈ, ਖੰਘ। ਤੂੰ ਨਾ ਖਾ, ਤੂੰ ਰਹਿਣ ਦੇ ਤੂੰ ਦੋ ਦਿਨ। ਤੇ ਡੈਡੀ ਤੂੰ ਟੀਕੇ ਮੰਗਾਉਣੇ ਉਹ ਭਾਫ ਵਾਲੇ।
ਜਿਹੜਾ ਕਦ ਲੱਗਦਾ ਮੈਂ ਹੀ ਨਹੀਂ ਖਾਣਾ ਹੁੰਦਾ ਸਾਰੇ।
ਤੇ ਫਿਰ ਆਹ ਤੂੰਬਾ ਤੇਰਾ ਹੀ ਚੱਲਦਾ, ਸਾਡਾ ਤਾਂ ਨੀ ਚੱਲਦਾ।
ਮੈਨੂੰ
ਆ ਤਾਂ ਖਾ ਲੈ ਆਹ ਵਾਲੀ। ਆਈ ਇੰਨੀਆਂ ਲੈ ਕੇ ਗਈਆਂ, ਪਾ ਇਹਦੇ ਵਿੱਚ।
ਮੈਂ ਖਾਣਾ।
ਪੁੱਤ ਇੰਨੀਆਂ ਤਾਂ ਨਹੀਂ ਖਾਣੀਆਂ,
ਦੋ ਲੈ ਲਾ, ਐਨੀ ਕੁ ਲੈ ਲਾ।
ਦੋ ਚਾਰ ਲੈ ਲਾ, ਲੈ ਲਾ।
ਕੋਈ ਨਹੀਂ, ਜਦੋਂ ਆਪਾਂ ਗੱਡੀ ਲੈ ਲਈ ਨਾ, ਤੁਹਾਨੂੰ ਘੁਮਾ ਕੇ ਲਿਆਵਾਂਗੇ।
ਟ੍ਰੇਨਿੰਗ ਲੱਗੀ ਸੀ ਇਹਨਾਂ ਦੀ, ਇਹ ਕੱਲ ਗਏ ਸੀ ਤੇ ਅੱਜ ਵਾਪਸ ਆ ਗਏ।
ਹਾਂ,
ਹੁਣ ਲੜੀ ਜਾਂਦੀ, ਕਹਿੰਦੀ ਵੀ ਵੱਡੇ ਵੱਡੇ ਸ਼ਹਿਰਾਂ 'ਚ ਆਪ ਇਕੱਲੇ ਕਿਵੇਂ ਜਾ ਵੜਦੇ, ਸਾਨੂੰ ਕਿਉਂ ਨਹੀਂ ਲੈ ਕੇ ਜਾਂਦੇ?
ਕੱਲੇ ਜਾ ਆਉਣੇ ਆ, ਸਾਨੂੰ ਕਿਉਂ ਨਹੀਂ ਲੈ ਕੇ ਜਾਂਦੇ?
ਹਾਂ, ਸਾਡਾ ਰੋਸ ਹੈ ਇਹਨਾਂ ਨਾਲ ਕਿ ਸਾਨੂੰ ਚੰਡੀਗੜ੍ਹ ਕਿਉਂ ਨਹੀਂ ਘੁਮਾਉਂਦੇ। ਰੋਸ ਮੁਜ਼ਾਹਰਾ ਕਰ ਰਹੇ ਹਾਂ ਹਨਾ ਅਸੀਂ ਮਾਵਾਂ ਧੀਆਂ।
ਆ ਕਿੰਨੀਆਂ ਘੈਂਟ ਨਾ ਡੱਬੀਆਂ।
ਹਾਂ ਵੀ ਸਾਨੂੰ ਕੈਂਡੀਆਂ ਲਿਆ ਕੇ ਦਿੱਤਾ ਬਰਾ ਵੀ ਖਾ ਲਓ ਕੈਂਡੀਆਂ।
ਮੈਨੂੰ ਤਾਂ ਆਹਾ ਤੇ ਆਹਾ ਪਸੰਦ ਆ।
ਚੱਲ ਨੀ ਭੈਣੇ, ਸਾਢੇ ਪੰਜ ਹੋਣ ਵਾਲੇ ਹੋ ਗਏ। ਪਹਿਲਾਂ ਬਾਟਮ ਕੱਟਣ ਲੱਗੇ ਸੀਗੀ ਤੇ ਡੱਬੀਆਂ ਤਾਂ ਸੋਹਣੀਆਂ ਗੇ, ਜਿਵੇਂ ਆਪਣੇ ਵਰਗਿਆਂ ਨੂੰ ਤਾਂ ਆਪਾਂ ਨੂੰ ਤਾਂ ਇਹੀ ਹੁੰਦਾ ਹਨਾ।
ਆਹ ਕੀ ਕਿੱਡੀ ਘੈਂਟ ਆ ਯਾਰ। ਯਾਰ ਸੌਂਫ ਵੀ ਵਧੀਆ ਜਵਾਕ ਖਾਂਦੇ ਆ ਵਧੀਆ।
ਤੇ ਲੈਚੀਆਂ ਲੂਚੀਆਂ ਜਿਹੜੀਆਂ ਤਿੰਨ ਡੱਬੀਆਂ ਆ ਗਈਆਂ ਇੱਕੋ ਹੀ ਨਾ, ਉਹਨਾਂ ਚ ਪਾ ਲਾਂਗੇ ਆਪਣੇ ਵਰਗਿਆਂ ਨੂੰ ਡੱਬਿਆਂ ਦੇ।
ਡੈਡੀ, ਜਲਦੀ ਬੋਲੀ ਜੀ ਮੈਨੂੰ ਤਾਂ ਹੋਰ ਹੀ ਹਲਕਾ ਤਾਂ।
ਮੈਨੂੰ ਵੀ ਨੀ ਜੈਲੀ ਵਾਲੀ ਬਿਲਕੁਲ ਵੀ ਚੰਗੀ ਲੱਗਦੀ, ਅਲਕਤ ਆਉਂਦੀ ਆ ਪਿਲਪਲੇ ਜੀ ਤੋਂ।
ਜੈਲੀ ਵਾਲੀਆਂ ਵਧੀਆ ਯਾਰ।
ਵਿਚਾਰੀ ਇਹ ਇੱਥੇ ਹੀ ਪਈ ਹੈ ਵਿਚਾਰੀ ਮੇਰੀ ਬਾਟਮ ਕੱਟਣ ਵਾਲੀ। ਪਹਿਲਾਂ ਰਿਸ਼ਤੇਦਾਰ ਆ ਗਏ ਸੀਗੇ ਤੇ ਕੱਟੀ ਨਹੀਂ ਗਈ। ਕੰਮਾਂ ਨੂੰ ਮੈਂ ਕਿਹਾ ਮੈਂ ਫੇਰ ਹੀ ਜਾਊਂ ਉੱਧਰ। ਬਹੁਤ ਚਿਰ ਦੀ ਮੈਨੂੰ ਕੱਟਣ ਨੂੰ ਫਿਰਦੀ ਹਾਂ, ਕੱਟੀ ਨਹੀਂ ਗਈ ਸੀਗੀ। ਠੀਕ ਹੈ, ਆਪਾਂ ਪਹੁੰਚਾ ਪਹੁੰਚਾ ਨਹੀਂ ਪਾਉਣਾ, ਕੁੰਦਾ ਕਰ ਦੇ ਕੇ ਪਹੁੰਚਾ। ਬਿਲਕੁਲ ਸਟ੍ਰੇਟ ਸਲਵਾਰ ਆ ਜਿਹੜੀ ਆਪਾਂ ਆਪਦੀ ਕੱਟੀ ਹੈ। ਹੁਣ ਲਾ ਦਈਏ ਬੈਲਟ।
ਮੰਮਾ, ਜਿਵੇਂ ਤੁਸੀਂ ਆਪਦੇ ਕੱਪੜੇ ਬਣਾਉਂਦੇ ਹੋ ਉਵੇਂ ਨਾ ਮੰਮਾ ਜੀ, ਜਿਵੇਂ ਤੁਸੀਂ ਆਪਦੇ ਇੱਥੇ ਕੱਪੜੇ ਬਣਾ ਰਹੇ ਹੋ ਨਾ, ਉਵੇਂ ਅਸੀਂ ਜੈਸਮੀਨ ਕੇ ਘਰੇ ਬਣਾਈ ਜਾਂਦੇ ਆ।
ਹੂੰ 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 ਕਾਹਦੇ?
ਫਾਲਤੂ ਕੱਪੜੇ ਲੈ ਲੈਂਦੇ ਆ, ਉਹਨਾਂ ਦਾ ਕੁਛ ਬਣਾ ਕੇ ਪਾਈ ਜਾਂਦੇ ਆ।
ਡੋਲ ਦੇ, ਡੋਲ ਦੇ।
ਹੈਂ? ਹੂੰ, ਡਾਲ ਦੇ ਪਾਈ ਜਾਂਦੇ ਆ।
ਲਓ ਜੀ, ਸ਼ਰਟ ਤਾਂ ਜਿਹੜੀ ਮੈਂ ਆਪਦੀ ਸਟਿਚ ਕਰਨੀ ਦੇਤੀ ਸੀਗੀ ਤੇ ਬਾਟਮ ਹੈ ਜਿਹੜੀ ਮੈਂ ਚੱਲ ਮੈਂ ਆਪ ਹੀ ਪਹਿਲਾਂ ਹੁਣ ਸੰਡੇ ਸੀਗਾ, ਅੱਜ ਸੌਂ ਗਈ ਅੱਜ ਮੈਂ ਘੰਟਾ ਡੇਢ ਘੰਟਾ, ਤੇ ਉਹਦਾ ਬਾਅਦ ਚ ਮੈਂ ਸਟਿਚ ਕਰ ਕਰ ਸਕਦੀ ਸੀਗੀ ਤੇ ਫਿਰ ਟਾਈਮ ਹੈ ਨਹੀਂ ਸੀ, ਰਿਸ਼ਤੇਦਾਰ ਆ ਗਏ ਸੀਗੇ, ਤਾਂ ਕਰਕੇ ਛੇ ਸਾਢੇ ਛੇ ਬਹੁਤ ਹੈ। ਸਿੰਪਲ ਜਿਹੀ ਸਲਵਾਰ ਬਣਾਉਣੀ ਆਪਾਂ ਕੱਟ ਆਹ ਕਰ ਦਾਂਗੇ। ਹੁਣ ਮੈਨੂੰ ਉਹ ਲਿਆ ਕੇ ਦਿਓ, ਮੈਂ ਦੇਖੂੰਗੀ ਜੇ ਰੀਲ ਹੋਈ ਤਾਂ ਇਹਦੇ ਨਾਲ ਦੀ, ਠੀਕ ਹੈ? ਨਹੀਂ, ਮੈਨੂੰ ਰੀਲ ਲਿਆ ਦਿਓ।
ਠੀਕ ਆ।
ਦੋ ਮੀਟਰ ਕੱਪੜਾ ਸੀਗਾ, ਦੋ ਮੀਟਰ ਚੋਂ ਹੀ ਦੇਖ ਲਾ, ਸਵਾ ਦੋ ਮੀਟਰ ਸੀ ਪਰ ਇਹ ਬਚ ਗਿਆ, ਕਿਉਂਕਿ ਹੁਣ ਕੋਈ ਵੀ ਹੈਵੀ ਸਲਵਾਰ ਨਹੀਂ ਬਣਾਉਂਦਾ ਹੈਗਾ, ਸਾਰੇ ਸਟ੍ਰੇਟ ਬਣਾਉਂਦੇ। ਜੇ ਹੁਣ ਉਹ ਪੌਂਚੇ ਬਣਾਉਣੇ ਆ ਤਾਂ ਆਪਾਂ ਉਹ ਵੀ ਸਾਰੇ ਡੇਢ ਇੰਚ ਦਾ ਪੌਂਚਾ ਪਾਉਣੇ ਆਪਾਂ, ਜਿਹੜੇ ਨੀਚੇ ਮੂਹਰੀ ਡੇਢ ਇੰਚ ਦੀ। ਹੁਣ ਤਾਂ ਹੈਵੀ ਪਾਉਣ ਨੂੰ ਜੀ ਨਹੀਂ ਕਰਦਾ।
ਚਲੋ ਕਟਿੰਗ ਹੋ ਗਈ। ਆਹ ਆਪਾਂ ਲਾ ਦਾਂਗੇ ਪਹੁੰਚਾ ਥੱਲੇ ਤੇ ਆਹ ਆਪਣਾ ਕੱਪੜਾ ਬਚ ਗਿਆ,
ਮੇਰੇ ਸਾਨੂੰ ਫਰਾਕ ਫਰਾਕ ਬਣਾ ਦਿਓ।
ਠੀਕ ਹੈ। ਇਹ ਕਈ ਵਾਰੀ ਜਿਵੇਂ ਬੈਲਟ ਬੁਲਟ ਲੱਗ ਜਾਂਦੀ ਹੈ। ਕੱਪੜਾ ਸੋਹਣਾ। ਆਪਦੇ ਜਿਹੜੇ ਕੱਪੜੇ ਲਿਆਂਦੇ ਸੀ, ਅਸੀਂ ਕਿਹਾ ਆਪ ਵੀ ਬਣਾ ਲਈਏ, ਫਿਰ ਇੱਕ ਇੱਕ ਸੂਟ ਅਸੀਂ ਆਪਦਾ, ਵੈਸੇ ਤਾਂ ਉਂਝ ਲੈ ਕੇ ਆਏ ਸੀਗੇ, ਉਹ ਬਣਾਇਆ ਸੀ, ਪਰ ਹੁਣ ਜਿਹੜੇ ਆਪਦੇ ਵਾਸਤੇ ਸੂਟ ਲੈ ਕੇ ਆਂਦੇ ਸੀਗੇ ਤੇ ਉਹਨਾਂ ਦੇ ਵਿੱਚੋਂ ਬਣਾਏ ਆ। ਤੇ ਬਾਕੀ ਆਪਾਂ ਇੱਕ ਦੋ ਦਿਨਾਂ ਤੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ, ਤਾਂ ਵੇਟ ਕਰਿਓ। ਜੇਕਰ ਕਿਸੇ ਭੈਣ ਨੂੰ ਲੈਣਾ ਹੋਇਆ ਸੂਟ ਤਾਂ ਜ਼ਰੂਰ ਦੱਸਿਓ। ਸ਼ੇਅਰ ਮਾਰ ਦਿਓ। ਓਏ ਤੂੰ ਮੇਰੀ ਉਹਦੇ ਵਾਲੀ ਪਿੱਕ ਮੈਨੂੰ ਦਿੱਤੀ ਨਹੀਂ, ਜਿਹੜੀ ਤੂੰ ਕਹਿੰਦੀ ਸੀ ਮੈਨੂੰ ਮਾਮੇ ਪਿੰਡੋਂ ਲਿਆਈ ਆ ਮੇਰੀ ਪਿੱਕ।
ਹੂੰ ਉਹ ਮੈਂ ਦਿੰਨੀ ਆ, ਖੜ ਜਾਓ, ਆ ਫੜਿਓ।
ਚਲ ਕੋਈ ਨਹੀਂ, ਉੱਥੇ ਰੱਖਣਾ ਮੈਂ। ਮੈਨੂੰ ਉਹ ਲਿਆ ਕੇ ਦਿਓ ਚੰਗਾ, ਮੈਂ ਦੇਣੀ ਇੱਕ ਵਾਰੀ ਉਹ ਰੀਲ ਤੇ ਨਹੀਂ ਮੈਂ ਦੁਕਾਨ ਤੋਂ ਲਿਆ ਦੀ, ਠੀਕ ਹੈ।
ਕਿਉਂ?
ਲੋ ਜੀ, ਟਾਈਮ ਹੋ ਗਿਆ ਛੇ, ਸਵਾ ਛੇ ਦਾ ਤੇ ਇਧਰੋਂ ਸਰੋਂ ਵਗੈਰਾ ਦਾ ਜਿਹੜਾ ਕੰਮ ਨਿਬੇੜਤਾ ਤੇ ਉਧਰ ਚਾਚਾ ਹੁਣ ਲੱਗ ਗਿਆ ਹੈਗਾ ਢੋਲ ਖਾਲੀ ਕਰਨ, ਕਿਉਂਕਿ ਬਸ ਹੁਣ ਪਤਾ ਹੀ ਆ ਸਾਰੇ ਭੈਣ ਭਰਾ ਇਸ ਕੰਮ 'ਚ ਹੀ ਲੱਗੇ ਹੋਣਗੇ। ਸਾਰੇ ਢੋਲ ਵਿਹਲੇ ਕਰਨਗੇ, ਧੁੱਪ ਲਵਾਉਣਗੇ ਇਹਨਾਂ ਨੂੰ, ਫਿਰ ਨਵੀਂ ਕਣਕ ਆ ਜੂਗੀ, ਉਹ ਪਾਵਾਂਗੇ। ਤੇ ਮੈਂ ਵੀ ਇਧਰੋਂ ਕੰਮ ਕਾਰ ਆ ਜਿਹੜੇ ਆਪਦੇ ਨਿਬੇੜਦੇ ਸੀ, ਭਾਂਡੇ ਰਹਿ ਗਏ ਮੇਰੇ ਮਾਂਜਣ ਵਾਲੇ, ਧਾਰਾਂ ਕੱਢ ਲਈਆਂ ਤੇ ਮੈਂ ਸੋਚਦੀ ਸੀਗੀ ਕਿ ਵਿਹੜਾ ਧੋ ਦਈਏ, ਹਨਾ ਬੀਬੀ, ਫਿਰ ਕਣਕ ਰੱਖ ਦੇਣਗੇ। ਮੈਂ ਕਿਹਾ ਵਿਹੜਾ ਧੋ ਦਈਏ, ਤੜਕੇ ਨੂੰ ਸੁੱਕ ਜੂਗਾ, ਬਾਹਲਾ ਗੰਦਾ ਹੋਇਆ ਪਿਆ।
ਦੇਖ ਲਓ ਭਾਈ, ਤੁਹਾਡੀ ਮਰਜ਼ੀ ਆਪਦੀ।
ਕੁਛ ਆਹ ਅੱਜ ਸਰੋਂ ਵਗੈਰਾ ਇੱਥੇ ਛੰਡੀ ਸੀਗੀ ਤੇ ਰੀਂਜ ਜੀ ਵਾਲੀ ਹੋਈ ਪਈ ਆ। ਸਾਡੇ ਜਿਹੜੇ ਕੰਮ ਕਾਰ ਹੁੰਦੇ ਆ, ਸਾਨੂੰ ਐ ਹੁੰਦਾ ਵੀ ਚਲੋ ਰਾਤ ਨੂੰ ਇਹ ਵਧੀਆ ਸਾਰੇ ਕੰਮ ਕਾਰ ਕਰਕੇ ਹਨਾ ਤੇ ਧੋ ਦਾਂਗੇ, ਤੇ ਦਿਨੇ ਐ ਹੁੰਦਾ ਇਹ ਛੁੱਟੀ ਵਾਲੇ ਦਿਨ ਦਾ ਕੰਮ ਹੈ ਫਿਰ ਤਾਂ, ਕਿਉਂਕਿ ਅੱਜ ਇਹ ਹੈ ਨਹੀਂ ਸੀਗੇ ਤਾਂ ਕਰਕੇ।
ਸਰੋਂ ਪਈ ਆ, ਨਹੀਂ ਅੰਦਰ ਸਰੋਂ ਪਈ ਚੱਕਰ ਵਾਲੀ। ਅੰਦਰ ਰੱਖੂੰ ਨਹੀਂ ਸਰੋਂ ਤਾਂ ਸਰੋਂ ਅੰਦਰ, ਸਰੋਂ ਅੰਦਰ ਰੱਖੂੰ।
ਹਾਂ, ਸਰੋਂ ਤਾਂ ਸਾਂਭਣਗੇ, ਹੋਰ ਇੱਥੇ ਤਾਂ ਕਿੱਥੇ ਰੱਖਣੀ ਆ।
ਆ ਗਿੱਲਾ ਥਾਂ ਹੈ।
ਤੇ ਕਿਉਂਕਿ ਨਹੀਂ ਤਾਂ ਆਪਾਂ ਦਿਨੇ ਕੰਮ ਕਾਰ ਬਾਰਾਂ ਵੱਜ ਜਾਂਦੇ ਆਰਾਮਦਾਰੀ ਦੇ ਨਾਲ। ਫਿਰ ਇਹ ਬਾਅਦ ਤਾਂ ਹੁਣ ਧੁੱਪ ਹੈ ਜਿਹੜੀ ਇੰਨੀ ਕੁ ਜ਼ਿਆਦਾ ਤਿੱਖੀ ਹੁੰਦੀ, ਧੁੱਪੇ ਕੰਮ ਨਹੀਂ ਹੁੰਦਾ। ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਸ਼ਾਮ ਨੂੰ ਪੈਪ ਲਾ ਕੇ ਵਿਹੜਾ ਧੋ ਦੇਣੇ ਇੱਕ ਵਾਰੀ, ਕੰਮ ਨਿਬੜੂਗਾ, ਫਿਰ ਦੇਖੀ ਜਾਊ। ਨਾਲੇ ਕਹੀ ਜਾਂਦੇ ਮੀਂਹ ਆਊਗਾ,
ਆਪਣੇ ਵਿਹੜਾ ਧੋਣਾ ਨਹੀਂ ਆਉਂਦਾ।
ਵਿਹੜਾ ਧੋਣੇ ਹੁੰਦੇ।
ਹੂੰ ਉਹਦੇ ਧੋ ਕੇ ਰਾਤ ਤੱਕ ਕੇ ਨੇਰ ਮੀਂਹ ਆ ਗਿਆ।
ਚਲ ਫਿਰ ਦੇਖੀ ਜਾਊਗੀ, ਪਰ ਹੁਣ ਤਾਂ ਰੱਬਾ ਨਾ ਹੀ ਆਵੇ। ਤੇ ਹੁਣ ਤਾਂ ਜਮਾ ਕਣਕਾਂ ਪੱਕੀਆਂ ਪਈਆਂ, ਉਹਦੇ ਤਾਂ ਟਲ ਗਿਆ।
ਹੋਰ ਆਖੀ ਜਾਂਦੇ ਆ ਸਾਨੂੰ ਕਿੱਦੇ ਆਉਣਾ।
ਚਾਚੇ ਨੇ ਵਿਚਾਰੇ ਨੇ ਅੱਜ ਅੱਜ ਸਖਤ ਡਿਊਟੀ ਸਾਂਭੀ ਹੈ, ਪਰ ਆ ਕੇ ਉਹਨਾਂ ਨੇ ਹੈਲਪ ਵਗੈਰਾ ਕਰਵਾਤੀ, ਕਢਾ ਤੇ ਢੋਲ ਚੋਂ ਕਣਕ ਕੁਣਕ।
ਹੂੰ ਟਾਈਮ ਨਾਲ ਹੋ ਗਿਆ, ਟਰਾਈ ਟਰੂਟ ਪਾਸੇ ਹੋ ਗਿਆ।
ਚੱਲ ਮੈਂ ਭਾਂਡੇ ਮਾਂਜਾਂ, ਲੇਟ ਹੋਈ ਜਾਂਦੀ ਆ। ਲੋ ਜੀ, ਢੋਲ ਵੀ ਵਿਹਲੇ ਹੋ ਗਏ, ਧੁੱਪ ਲੱਗ ਜੂ ਇਹਨਾਂ ਨੂੰ।
ਧੁੱਪ ਲੱਗੂਗੀ ਨਾ।
ਹਾਂ, ਕਣਕ ਬਹੁਤ ਨਿਕਲੀ।
ਫਿਰ ਹੋ ਗਿਆ ਕੰਮ ਡਨ
ਹਾਂ ਹਾਂ, ਪਾਈਪ ਲਾਏਂਗੀ
ਵਿਹੜੇ ਵਾਲਾ। ਮੈਂ ਦੁੱਧ ਬਾਅਦ ਕੱਢਿਆ ਵਾ ਫਿਰ ਵਿਹੜੇ ਧੋਣ ਵਾਲਾ।
ਕਾਹਦੇ ਵਾਲਾ? ਜਿਹੜਾ ਧੋਵਾਂਗੇ ਹਨਾ, ਹੋਰ ਅੱਜ ਤਾਂ ਧੋਤਾ ਨਹੀਂ ਯਾਰ।
ਹਾਂ,
ਨਹੀਂ ਫਿਰ ਤਾਂ ਮਹੀਨੇ ਦੇ ਜਾਊ ਗੱਲ, ਕਿਉਂਕਿ ਮਹੀਨਾ
ਹੋਰ ਸਾਥ ਚਾਹੀਦਾ ਫਿਰ ਤਾਂ। ਸੀਮੈਂਟਾਂ ਸਕੰਟਾਂ ਦੋਨੇ ਜਣੇ ਖਿੱਚ ਲਾਂਗੇ ਵਿਹੜੇ ਦਾ ਕੰਮ।
ਮੈਂ ਕਿਹਾ ਗੱਟੇ ਗੁੱਟੇ ਸਾਂਭ ਕੇ ਨਾਲੇ ਉੱਥੋਂ ਸਰੋਂ ਲੈ ਚੱਕ ਲਈਏ, ਰੋਟੀ ਤੋਂ ਖਾ ਕੇ ਫੇਰ ਨਿਕਲਣਾ।
ਆਏ ਤਾਂ ਇਹ ਰੋਟੀ ਟੁੱਕ ਖਾ ਕੇ ਫੇਰ ਵੇ। ਚੱਲ ਮੈਂ ਦਹੀਂ ਦੂਹੀਂ ਜਮਾ ਦਾਂ। ਅੱਜ ਤਾਂ ਨਬੂ ਠੀਕ ਹੈ, ਖੇਡੀ ਜਾਂਦੀ ਹੈ। ਕੱਲ ਤਾਂ ਬੁੱਸ ਬੁੱਸ ਕਰੀ ਗਈ ਹੈ।
ਆ ਮੈਂ ਪਰੇ ਕਰ।
ਕਰ ਦਿੰਦੀ ਆ। ਹਾਂਜੀ, ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਆਪਾਂ ਆਪਣੇ ਕੰਮ ਕਾਰ ਸਾਰੇ ਨੇ ਲਵੇੜ, ਰੋਟੀ ਟੁੱਕ ਖਾ ਲਏ ਤੇ ਭਾਂਡੇ ਮਾਂਜ ਲਏ। ਜੇ ਰੋਟੀ ਬਣਾਈ ਸੀ ਆਪਾਂ ਬਾਹਰ ਅੰਗੀਠੀ ਤੇ। ਤੇ ਹੁਣ ਜਿਵੇਂ ਕਿ ਪਹਿਲਾਂ ਸਕੀਮ ਬਣਾਈ ਜਾਂਦੀ ਸੀ ਵਿਹੜਾ ਧੋਣ ਦੀ, ਤਾਂ ਕਰਕੇ ਫਿਰ ਹੁਣ ਜਿਹੜੀ ਪੈਪ ਲਾਈ ਦਿੱਤੀ, ਸਾਢੇ ਅੱਠ ਵਜੇ ਨੂੰ ਕੰਮ ਨਿਬੜ ਗਏ, ਨੌ ਸਾਢੇ ਨੌ ਵਜੇ ਨੂੰ ਵਿਹੜਾ ਧੋਤਾ ਜਾਊਗਾ। ਚੱਲ ਟੈਨਸ਼ਨ ਫਰੀ ਜਿਹੀ ਹੋ ਜੂ, ਕਿਉਂਕਿ ਕਈ ਦਿਨ ਹੋ ਗਏ ਉਹਦੇ ਸਕੀਮ ਜੀ ਸਕੀਮ ਲਾਈ ਸੀ, ਜਾਣੀ ਕਿ ਸੋਚਿਆ ਜਿਹਾ ਸੀਗਾ ਵੀ ਵਿਹੜਾ ਧੋ ਦਈਏ। ਫਿਰ ਬਸ ਜਿਹੜੀ ਗੱਲ ਸੋਚ ਜੇ ਲੱਗੇ ਤੇ ਉਹ ਫਿਰ ਪੂਰੀ ਕਰ ਹੀ ਦਿੰਦੇ ਆ। ਅੱਜ ਇਹਨਾਂ ਨੇ ਵੀ ਕਹਿ ਜੇ ਦਿੱਤਾ, ਚੱਲ ਆਪਾਂ ਧੋ ਦਿੰਦੇ ਆ, ਕਹਿੰਦੇ ਰਮਨ ਵਿਹੜਾ, ਚੱਲ ਚੱਲਣ ਦੇ। ਅੱਜ ਧੋ ਕੇ ਨੇ ਇਹਨਾਂ ਦਾ ਕੰਮ ਬਹੁਤ, ਵੈਸੇ ਇਹ ਵੀ ਸੱਤ ਸਾਢੇ ਸੱਤ ਫ੍ਰੀ ਹੋਏ ਉਧਰੋਂ ਢੋਲ ਢੂਲ ਵਿਹਲੇ ਕਰਕੇ ਉਧਰ ਲਾ ਕੇ ਸਾਰੀ ਸੈਟਿੰਗ, ਯਾਨੀ ਕਿ ਇੱਕ ਵਾਰੀ ਟੈਨਸ਼ਨ ਫ੍ਰੀ ਹੋ ਗਏ। ਰਹਿ ਗਿਆ ਆਪਣਾ ਇਕੱਲਾ ਤੂੜੀ ਵਾਲਾ ਕਮਰਾ। ਤੇ ਚਲੋ ਜੀ, ਹੁਣ ਮੈਂ ਬਾਹਲੀਆਂ ਗੱਲਾਂ ਨਾ ਮਾਰਾਂ ਤੇ ਮੈਂ ਇਹਨਾਂ ਨਾਲ ਆ ਪੈਪ ਵਗੈਰਾ ਖਿੱਚਾਂ ਤੇ ਉਹ ਚੱਕਾਂ ਬੋਕਰ, ਫੇਰ ਕਰਦੇ ਆ ਥੋੜਾ ਬਹੁਤ ਸਾਫ ਸਫਾਈ ਕਰਕੇ ਬਲੌਗ ਨੂੰ ਕੰਟੀਨਿਊ। ਆ ਗਈ ਮੈਂ। ਲਓ ਜੀ, ਇੱਧਰੋਂ ਤਾਂ ਆਪਾਂ ਵਿਹੜੇ ਦੀ ਜਿਹੜੀ ਸਾਫ ਸਫਾਈ ਵਧੀਆ ਹੋ ਗਈ, ਇੱਧਰੋਂ ਆਪਾਂ ਧੋ ਕੇ ਲੈ ਗਏ ਵਿਹੜੇ ਨੂੰ। ਤੇ ਵੇਖੋ ਉਦੋਂ ਤਾਂ ਹਨਾ ਰੈੱਡ ਰੈੱਡ ਨਿਕਲ ਆਉਂਦੀਆਂ ਹੈਗੀਆਂ ਇੱਟਾਂ, ਤੇ ਦੋ ਕੁ ਦਿਨ ਹੀ ਸਾਫ਼ ਰਹੂਗਾ, ਫਿਰ ਫਿਰ ਉੱਦਾਂ ਦਾ ਹੋ ਜਾਊਗਾ। ਇੱਧਰੋਂ ਵੀ ਅੱਧੇ ਵਿਹੜੇ ਦੀ ਹੋ ਗਈ, ਜਾਣੀ ਕਿ ਅੱਧਾ ਰਹਿ ਗਿਆ। ਤੇ ਨਾ ਅਸੀਂ ਕਿ ਨਾਲੇ ਪੰਜ ਕੁ ਮਿੰਟ ਆਪਾਂ ਕਰ ਦਈਏ ਮੋਟਰ ਬੰਦ, ਰੈਸਟ ਮਿਲ ਜਾਂਦੀ ਆ ਤੇ ਸੜਨ ਦਾ ਵੀ ਡਰ ਰਹਿੰਦਾ, ਤਾਂ ਕਰਕੇ ਨਾਲੇ ਪਾਣੀ ਪੂਣੀ ਦੇਖ ਲਾਂਗੇ। ਮੂਹਰੋਂ ਇੱਥੇ ਆ ਕੇ ਤਾਂ ਨਾ ਜਮਾਂ ਗਰਕ ਬਣ ਜਾਂਦਾ, ਕਿਉਂਕਿ ਸਾਰੇ ਵਿਹੜੇ ਦੀ ਮਿੱਟੀ ਹੁੰਦੀ ਹੈ ਇੱਧਰੋਂ, ਤਾਂ ਕਰਕੇ ਇੱਧਰੋਂ ਸਾਰਾ ਖਿੱਚ ਦਾਂਗੇ ਰੇਤਾ। ਮੈਂ ਮੂਹਰੇ ਮੂਹਰੇ ਬੋਕਰ ਮਾਰੀ ਗਈ, ਵਧੀਆ ਪਿੱਛੇ ਪਿੱਛੇ ਪਾਈਪ ਨਾਲ ਜਿਹੜਾ ਸਾਰੀ ਮਿੱਟੀ ਘੱਟਾ ਜਿਹੜਾ ਨਿਕਲ ਗਿਆ। ਇੱਥੇ ਇਹਨਾਂ ਨੂੰ ਵੀ ਧੋਤਾ, ਕਿੱਡੇ ਸੋਹਣੇ ਲੱਗਦੇ ਆ ਫੁੱਲ। ਸਮਰੀਤ ਕਰੀ ਜਾਂਦੀ ਹੈ ਕੰਮ ਆਪਦਾ? ਹੈਂ, ਤੂੰ ਦਵਾਈ ਲੈ ਲੈ ਪਹਿਲਾਂ।
ਲੈ ਨਾਲ ਲੌਂਗ ਜੇ ਭੁੰਨਦਾ ਉਹਨੇ ਦੋ ਮਿੰਟ ਮੋਟਰ ਬੰਦ ਕੀਤੀ।
ਮੰਮਾ, ਮੰਮਾ, ਜਦੋਂ ਕੁਛ ਬੋਲਦੀ ਆ ਨਾ, ਉਹਨੂੰ ਖਾ ਖੰਗ
ਹਾਂ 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 ਉਦੋਂ ਖੰਘ ਛਿੜਦੀ।
ਖੰਗ
ਹੂੰ, ਟੂੰਬੇ ਵੱਜੀ ਅੱਧੇ ਅੱਗੇ। ਮੈਂ ਲੌਂਗ ਭੁੰਨ ਕੇ ਦਊਂਗੀ ਤੈਨੂੰ, ਖੜ ਜਾ ਬਸ, ਇੰਨਾ ਕੀ ਰਹਿ ਗਿਆ ਬੇਟਾ, ਸਾਫ਼ ਕਰ ਦੇ ਇਹਦੇ।
ਖਾਂਗਾ ਆਂਦੀ ਆ।
ਚੱਪਲ ਲਾ ਜਾ ਬਾਹਰ।
ਨਹੀਂ ਆ।
ਲਓ ਜੀ, ਉਹ ਗਏ ਆ ਗੇਟ ਦੇ ਵਿੱਚ ਪਾਣੀ ਆਸਾ ਪਾਸਾ ਕਰਨਾ। ਲਓ ਜੀ, ਸਾਢੇ ਨੌ ਵਜੇ ਨੂੰ ਆਪਾਂ ਸਾਢੇ ਅੱਠ ਲੱਗੇ ਸੀ ਤੇ ਸਾਢੇ ਨੌ ਵਜੇ ਨੂੰ ਸਾਰੇ ਵਿਹੜੇ ਦੀ ਜਿਹੜੀ ਸਾਫ਼ ਸਫਾਈ ਕਰਤੀ। ਟੈਨਸ਼ਨ ਫਰੀ ਮਹੀਨਾ ਡੂਢ ਮਹੀਨਾ ਹੁਣ ਇਹ ਬਾਅਦ ਤਾਂ ਜਦੋਂ ਕਣਕਾਂ ਦੀ ਸਾਂਭ ਸੰਭਾਲ ਹੋ ਗਈ ਫੇਰ ਤੇ ਤੜਕੇ ਮੈਨੂੰ ਬੋਕਰ ਨਹੀਂ ਮਾਰਨੀ ਪੈਣੀ।
ਹੁਣ ਕੀ ਲੋੜ ਆ ਬੁੱਕ ਮਾਰਨ ਦੀ?
ਇੱਕ ਕੰਮ ਇੱਕ ਕੰਮ ਮੇਰਾ ਘੱਟ ਗਿਆ ਤੜਕੇ ਦੇ ਲਈ, ਓਨਲੀ ਇੱਕ ਦਿਨ ਦੇ ਲਈ।
ਹਾਂ,
ਆਪਣੇ ਨਾ ਇੱਥੇ ਜਾ ਕੇ ਥੋੜਾ ਜਿਹਾ ਜ਼ਿਆਦਾ ਕੱਸ ਜਾ ਜਾਂਦਾ, ਇੱਥੇ ਜਾ ਕੇ ਵੀ ਸਾਰਾ ਰੇਤਾ ਰੁੱਤਾ ਜਿਹਾ ਇਕੱਠਾ ਹੋ ਜਾਂਦਾ।
ਕਿੱਥੇ ਜੀ? ਇੱਥੋਂ ਜਾਂ ਤਾਂ ਹਜੇ ਫਿਰ ਵੀ ਨਿਕਲ ਜਾਂਦਾ ਆਹ ਥਾਂ ਜੇ ਆਹ ਥਾਂ ਆਹ ਥਾਂ ਬਾਹਲਾ ਤੰਗ ਕਰਦਾ ਇੱਕ ਉਹ ਗਾਂਹ ਵਾਲਾ, ਕਿਉਂਕਿ ਇੱਥੇ ਇੱਥੇ ਪਸ਼ੂਆਂ ਦਾ ਤੇ ਮੰਨ ਲਾ ਜਦੋਂ ਬਾਹਰੋਂ ਚੀਜ਼ ਆਉਂਦੀ ਇੰਨੇ ਕੁ ਸੰਨ 'ਚ ਹੀ ਝੜ ਜਾਂਦਾ ਰੇਤਾ, ਠੀਕ ਹੈ ਨਾ?
ਹਾਂ, ਆਹ ਥਾਂ ਹਾਂ ਪਾਣੀ ਸੁੱਕ ਜੂਗਾ ਬਾਹਰਲਾ ਹਨਾ ਤੜਕੇ ਨੂੰ। ਹਾਂ,
ਕੁਛ ਪਸ਼ੂ ਲੰਘਦੇ ਕਰਦੇ ਆ ਤੇ ਇਹਦੇ ਕਰਕੇ ਹੋ ਜਾਂਦਾ।
ਆਹ ਪਾਣੀ ਤਾਂ ਜਮਾਂ ਸੁੱਕ ਗਏ, ਬਾਹਰੋਂ ਵੀ ਸੁੱਕ ਜੂਗਾ ਹਨਾ ਗੇਟ ਵਾਲਾ ਪਾਣੀ।
ਸੁੱਕ ਜਾਣਾ ਪਾਣੀ ਹੁਣ ਤਾਂ ਕਿੱਥੇ ਕੱਢਦਾ। ਲੈ ਮੈਂ ਫੀਡ ਕੱਢਦੇ ਆ ਤੇ ਤੂੰ ਮੋਟਰ ਬੰਦ ਕਰ ਦੇ।
ਹੂੰ, ਫੀਡ ਕੱਢੀ ਨਹੀਂ ਸੀ ਜੀ।
ਭੁੱਲ ਗਈ ਕੱਢਣੀ, ਉਦੋਂ ਕਦੀ ਵਿੱਚ ਹੀ ਕੱਢੀ।
ਆ ਵੇਖੋ, ਇੱਥੋਂ ਤਾਂ ਐ ਹੋ ਗਿਆ ਜਿਵੇਂ ਕੱਲ ਦਾ ਧੋਤਾ ਹੁੰਦਾ, ਸਾਫ਼ ਹੋ ਗਿਆ।
ਤੇ ਹੋਰ
ਇੱਥੇ ਨਾ ਕਿੱਦਾਂ ਦਾ ਮੋਟਰਸਾਈਕਲ ਖੜਾ ਸੀ ਤੇ ਸਾਈਕਲ ਜੀ ਖੜੀ ਹੁੰਦੀ ਸੀ, ਚੱਜ ਨਾਲ ਨਾ ਇੱਥੇ ਝਾੜੂ ਨਹੀਂ ਨਿਕਲਦਾ ਹੁੰਦਾ ਸੀ, ਪੈਪ ਨਾਲ ਵਧੀਆ ਸਾਫ਼ ਹੋ ਜਾਂਦਾ। ਦੇਖਿਆ ਡੱਡਾ ਭੈਣਾਂ ਸੌਂ ਗਈਆਂ ਕਿ ਹਜੇ ਬੈਠੀਆਂ ਆ? ਨਿੱਕੀ ਤੇ ਸੁੱਤੀ ਪਈ ਐ। ਹੂੰ, ਪਤਾ ਨੀ ਦੁੱਧ ਵਗੈਰਾ ਪੀ ਲਿਆ ਕਿ ਪੀਤਾ ਨਹੀਂ। ਅਜੇ ਤਾਂ ਮੈਂ ਸਿਰ ਵੀ ਹੁਣ ਵਾਹਿਆ ਸੀ। ਆਹਾ ਸੁੰਬਰਨ ਤੋਂ ਪਹਿਲਾਂ, ਆਹਾ ਧੋਣ ਤੋਂ ਪਹਿਲਾਂ ਬੰਦ ਹੀ ਕਰਦਾ, ਟੈਂਕੀ ਭਰ ਗਈ। ਲਓ ਜੀ, ਫਿਰ ਹੁਣ ਆਪਾਂ ਵੀ ਬਲੌਗ the and ਇੱਥੇ ਹੀ ਕਰਦੇ ਆਂ ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ ਹੁਣ। ਤਾਂ ਪਲੀਜ਼ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਭੈਣਾਂ ਦੇ ਕੱਲ੍ਹ ਵਾਲੇ ਬਲੌਗ ਤੇ ਬਹੁਤ ਸੋਹਣੇ ਕਮੈਂਟ ਆਏ ਸੀ, thank you so much ਜੀ।
ਲੋਕ ਲਾਇਆ ਨਾ।
ਹਾਂਜੀ, ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਹੈਗਾ। ਚਲੋ ਜੀ, ਨੈਕਸਟ ਬਲੌਗ ਦੇ ਨਾਲ ਮਿਲਾਂਗੇ। ਨਹੀਂ ਹੈਗਾ ਗਰਮ ਪਾਣੀ।